ਖਾਲਸਾ ਜੀ, ਸਾਵਧਾਨ ਹੋਣ ਵਾਲੀ ਗੱਲ, ਸਮੁੱਚੇ ਸਿੱਖ ਪੰਥ ਵਾਸਤੇ ਸਾਵਧਾਨ ਹੋਣ ਵਾਲੀ ਗੱਲ ਹੈ। ਆ ਵੇਖੋ, ਆ ਪਿਛਲੇ ਹਫਤੇ ਦੇ ਵਿੱਚ ਹੀ ਝਾਤੀ ਮਾਰ ਲਈਏ ਤੇ ਇੱਕ ਪਾਸੇ ਜਿੱਥੇ ਆ ਸਿੱਖ ਨੌਜਵਾਨ ਦੇ ਉੱਤੇ ਹਰਿਆਣੇ ਦੇ ਵਿੱਚ ਹਮਲਾ ਹੋਇਆ ਤੇ ਉਹਦਾ ਪਿਛੋਕੜ ਕੀ ਦੱਸਿਆ, ਕਿਉਂ ਉਹਨਾਂ ਲੋਕਾਂ ਨੇ ਉਹ ਸਿੱਖ ਵੀਰ ਨੂੰ ਉਹਨੂੰ ਅੱਤਵਾਦੀ ਆਖਿਆ, ਖਾਲਿਸਤਾਨੀ ਆਖਿਆ, ਕਈ ਤਰ੍ਹਾਂ ਦੇ ਉਹਨੂੰ ਕਬੋਲ ਬੋਲੇ ਤੇ ਉਹਦਾ ਪਿਛੋਕੜ ਕੀ ਹੈ? ਉਹ ਆਖੇ ਜੀ, ਕਹਿੰਦੇ ਇੱਕੋ ਜਿਹੜੀ ਨਫ਼ਰਤ ਫੈਲਾਉਣ ਵਾਲੀ ਬੀਬੀ ਹੈ, ਵੋਟਾਂ ਦੇ ਵਿੱਚ ਹੁਣ ਜਿੱਤ ਕੇ ਆਈ, ਉਹਨੂੰ ਅਖੇ ਏਅਰਪੋਰਟ ਤੇ ਕਿਸੇ ਸਿੱਖ ਬੀਬੀ ਨੇ ਫੌਜ ਦੇ ਵਿੱਚ ਜਿਹੜੀ ਸੇਵਾ ਨਿਭਾਉਂਦੀ ਪੁਲਿਸ ਦੇ ਵਿੱਚ, ਉਹਨੇ ਥੱਪੜ ਮਾਰੇ। ਧਿਆਨ ਦੇਣਾ, ਇਹਦਾ ਸੰਬੰਧ ਸਾਡੇ ਨਾਲ ਕੀ ਹੈ? ਇਹਦਾ ਸੰਬੰਧ ਸਾਡੇ ਨਾਲ ਖਾਲਸਾ ਜੀ ਇਹ ਹੈ ਕਿ ਇੱਕ ਜਿਹੜੀ ਹੈ ਨਾ ਅੰਦਰ ਲੁਕੀ ਹੋਈ ਅੱਗ ਇਸ ਦੇਸ਼ ਦੇ ਬਾਸ਼ਿੰਦਿਆਂ ਦੇ ਵਿੱਚ ਬਲਦੀ ਪਈ ਜੇ, ਅੰਦਰ ਇੱਕ ਲੁਕੀ ਹੋਈ ਅੱਗ ਹੈ ਤੇ ਉਹਨੂੰ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਨੇ ਜੈਨੋਸਾਈਡਲ ਇੰਪਲਸ, ਉਹਨੂੰ ਕਹਿ ਦਿੰਦੇ ਨੇ ਨਸਲ ਘਾਤ ਦਾ ਅੰਦਰ ਉਹ ਲੁਕੀ ਹੋਈ ਜਿਹੜੀ ਅੱਗ ਹੈ ਨਸਲ ਘਾਤ ਦੀ। ਕਿ ਸੰਗਤ ਜੀ, ਜਿਵੇਂ ਆਪਾਂ ਜਾਣਦੇ ਹਾਂ, ਇੰਦਰਾ ਗਾਂਧੀ ਨੂੰ ਉਹਦੇ ਸਿੱਖ ਬਾਡੀਗਾਰਡਾਂ ਨੇ ਕਤਲ ਕੀਤਾ, ਸਰਦਾਰ ਬੇਅੰਤ ਸਿੰਘ ਨੇ, ਸਰਦਾਰ ਸਤਵੰਤ ਸਿੰਘ ਨੇ, ਤੇ ਉਦੋਂ ਬਹਾਨਾ ਬਣਾ ਕੇ, ਤਿਆਰੀ ਭਾਵੇਂ ਪਹਿਲਾਂ ਹੀ ਸੀ ਪਰ ਉਹਨੂੰ ਬਹਾਨਾ ਬਣਾ ਕੇ ਸਿੱਖਾਂ ਦਾ ਕਤਲੇਆਮ ਸਾਰੇ ਦੇਸ਼ ਦੇ ਵਿੱਚ ਕੀਤਾ ਗਿਆ। ਤੇ ਭਾਰਤ ਦਾ ਤਤਕਾਲੀ ਪ੍ਰਧਾਨ ਮੰਤਰੀ ਜੋ ਬਾਅਦ ਵਿੱਚ ਇੰਦਰਾ ਦਾ ਪੁੱਤ ਬਣਿਆ, ਉਹਨੇ ਬੜੀ ਬੇਸ਼ਰਮੀ ਦੇ ਨਾਲ ਇਹ ਗੱਲ ਕਹੀ ਕਤਲੇਆਮ ਦੇ ਸਬੰਧ ਵਿੱਚ ਕਿ ਜਬ ਕੋਈ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਇਹ ਕਿੱਡਾ ਬੇਸ਼ਰਮੀ ਭਰਿਆ ਇਹ ਬਿਆਨ ਸੀ ਕਿ ਉਹਨੇ ਹਜ਼ਾਰਾਂ ਸਿੱਖਾਂ ਦੇ ਕਤਲੇਆਮ ਨੂੰ ਜਾਇਜ਼ ਠਹਿਰਾ ਦਿੱਤਾ ਇੰਦਰਾ ਦੇ ਕਤਲ ਦੇ ਨਾਲ। ਤੇ ਹੈਰਾਨੀ ਦੀ ਗੱਲ ਕਿ ਅਣਗਿਣਤ ਲੋਕ ਅੱਜ ਵੀ ਬੜੀ ਬੇਸ਼ਰਮੀ ਦੇ ਨਾਲ ਕਹਿ ਦਿੰਦੇ ਨੇ, ਜਦੋਂ ਸਿੱਖਾਂ ਦੇ ਕਤਲੇਆਮ ਦੀ ਗੱਲ ਹੁੰਦੀ ਹੈ ਨਾ, ਬੜੀ ਬੇਸ਼ਰਮੀ ਦੇ ਨਾਲ ਕਹਿ ਦਿੰਦੇ ਨੇ ਕਿ ਇੰਦਰਾ ਗਾਂਧੀ ਨੂੰ ਕਿਉਂ ਮਾਰਿਆ ਗਿਆ, ਜੇ ਇੰਦਰਾ ਗਾਂਧੀ ਨੂੰ ਨਾ ਮਾਰਿਆ ਜਾਂਦਾ ਤੇ ਸਿੱਖਾਂ ਦਾ ਕਤਲੇਆਮ ਨਾ ਹੁੰਦਾ। ਇਹ ਬੇਸ਼ਰਮੀ ਭਰੀ ਇਹ ਗੱਲ ਹੈ। ਸਿੱਖਾਂ ਦੇ ਹਜ਼ਾਰਾਂ ਮਾਸੂਮ ਲੋਕਾਂ ਦੇ ਕਤਲੇਆਮ ਨੂੰ ਜਾਇਜ਼ ਠਹਿਰਾ ਦੇਣਾ। ਇੱਕ ਗੁਨਾਹਗਾਰ ਲੀਡਰ ਜਿਹਨੇ ਆਪ ਮੰਨਿਆ ਕਿ ਮੈਂ ਪਾਪ ਕੀਤਾ, ਮੈਂ ਗਲਤੀ ਕੀਤੀ, ਮੈਂ ਬਹੁਤ ਮਾੜਾ ਕੰਮ ਇਹ ਕੀਤਾ, ਤੇ ਜੇ ਉਹਦੇ ਬਾਡੀਗਾਰਡਾਂ ਨੇ ਰੋਸ ਵਿੱਚ ਆ ਕੇ ਉਹਨੂੰ ਕਤਲ ਕੀਤਾ ਤੇ ਮਾਸੂਮਾਂ ਦਾ ਕਤਲੇਆਮ ਜਿਹੜਾ ਹੈ ਉਹ ਜਾਇਜ਼ ਠਹਿਰਾਇਆ ਜਾਵੇ। ਕਿਤੇ ਇਹ ਨਾ ਸਮਝੋ ਕਿ ਇਹ ਗੱਲ ਹੋਈ ਗੁਜ਼ਰੀ ਹੈ। ਮੇਰੀ ਬੇਨਤੀ ਨੂੰ ਧਿਆਨ ਦੇਣਾ, ਦੇਸ਼ ਵਿੱਚ ਬੈਠੀ ਸੰਗਤ ਵੀ ਸੁਣ ਰਹੀ ਹੈ, ਵਿਦੇਸ਼ ਵਿੱਚ ਬੈਠੀ ਵੀ ਸੰਗਤ ਵੀ ਸੁਣ ਰਹੀ। ਸੰਗਤ ਜੀ, ਕਿਉਂਕਿ ਟੈਲੀਵਿਜ਼ਨ ਤੇ ਸਮੁੱਚਾ ਹਰਿਆਣਾ, ਦਿੱਲੀ ਸੁਣ ਰਿਹਾ ਹੈ, ਪੰਜਾਬ ਸੁਣ ਰਿਹਾ ਹੈ, ਇੰਟਰਨੈਟ ਦੇ ਉੱਤੇ ਵੀ ਅਮਰੀਕਾ, ਕੈਨੇਡਾ ਤੋਂ ਲੈ ਕੇ ਭਾਰਤ ਦੇ ਅੱਡ-ਅੱਡ ਰਾਜਾਂ ਵਿੱਚ ਬੈਠੀ ਸੰਗਤ ਸੁਣ ਰਹੀ ਹੈ। ਇਹ ਬੇਨਤੀ ਬੜਾ ਧਿਆਨ ਦੇਣ ਵਾਲੀ ਹੈ।
ਕਿ ਅੱਜ ਵੀ ਲੋਕਾਂ ਦੇ ਅੰਦਰ ਜਿਹੜੇ ਕਹਿੰਦੇ ਭਾਰਤ ਦੇ ਅਸੀਂ ਲੋਕ ਹਾਂ, ਤੇ ਉਹਨਾਂ ਦੇ ਅੰਦਰ ਅੱਜ ਵੀ ਸਿੱਖਾਂ ਦੇ ਪ੍ਰਤੀ ਨਫ਼ਰਤ, ਸਿੱਖਾਂ ਦੇ ਪ੍ਰਤੀ ਕਤਲੇਆਮ ਦੀ ਭਾਵਨਾ ਅੱਜ ਵੀ ਲੁਕੀ ਬੈਠੀ ਹੈ। ਕਿਉਂਕਿ ਜਦੋਂ ਅੱਜ ਆਪਾਂ ਵੇਖਿਆ ਪਿਛਲੇ ਹਫਤੇ ਹਰਿਆਣੇ ਵਿੱਚ ਉਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ ਤੇ ਸ਼ਬਦ ਕੀ ਵਰਤੇ ਗਏ? 84 ਯਾਦ ਕਰਵਾ ਦਿਆਂਗੇ। ਸ਼ਬਦ ਕੀ ਵਰਤੇ ਗਏ? 84 ਦੁਹਰਾ ਦਿਆਂਗੇ। ਇਹਦਾ ਮਤਲਬ ਕੀ ਹੈ? ਇਹ ਕਤਲੇਆਮ ਦੀ ਧਮਕੀ ਹੈ, ਸ਼ਰੇਆਮ, ਕੋਈ ਲੁਕਾ ਛੁਪਾ ਨਹੀਂ, ਸ਼ਰੇਆਮ ਕਤਲੇਆਮ ਦੀ ਧਮਕੀ ਦਿੱਤੀ ਜਾ ਰਹੀ ਹੈ ਕਿ ਅਸੀਂ ਸਿੱਖੋ ਮੁੜ ਕੇ ਤੁਹਾਨੂੰ ਉਦਾਂ ਹੀ ਕਤਲ ਕਰਾਂਗੇ ਜਿਵੇਂ 84 ਦੇ ਵਿੱਚ ਕੀਤਾ ਗਿਆ ਸੀ। ਤੇ ਇਹ ਧਮਕੀ ਪਹਿਲੀ ਵਾਰ ਨਹੀਂ ਦਿੱਤੀ ਗਈ। ਇੰਟਰਨੈਟ ਭਰਿਆ ਪਿਆ ਹੈ, ਕੋਈ ਇੱਕ ਦਿਨ ਵੀ ਖਾਲੀ ਨਹੀਂ ਜਾਂਦਾ ਜਿੱਦਣ ਇਹ ਧਮਕੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿੱਖਾਂ ਨੂੰ ਕਿਸੇ ਨਾ ਕਿਸੇ ਵੱਲੋਂ ਨਾ ਦਿੱਤੀ ਜਾਂਦੀ ਹੋਵੇ। ਇਹ ਅੱਜ ਤੱਕ 1984 ਤੋਂ ਲੈ ਕੇ ਅੱਜ ਤੱਕ 2024 ਤੱਕ 40 ਸਾਲ ਹੋ ਗਏ ਨੇ, ਇੱਕ ਵੀ ਗ੍ਰਿਫਤਾਰੀ ਪੂਰੇ ਭਾਰਤ ਵਿੱਚ ਉਸ ਬੰਦੇ ਦੀ ਨਹੀਂ ਹੋਈ ਕਿ ਜਿਹੜੇ ਬੰਦੇ ਨੇ ਇਹ ਧਮਕੀ ਦਿੱਤੀ ਹੋਵੇ ਕਿ 84 ਦੁਹਰਾ ਦਿਆਂਗੇ ਤੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਹੋਵੇ ਕਿ ਤੂੰ ਕਤਲੇਆਮ ਦੀ ਧਮਕੀ ਦਿੱਤੀ ਹੈ। ਇੱਕ ਵੀ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਅੱਜ ਤੱਕ ਵੀ। ਇਹਨਾਂ ਗੱਲਾਂ ਨੂੰ ਧਿਆਨ ਨਾਲ ਸੰਗਤ ਜੀ ਵਿਚਾਰਨ ਦੀ ਲੋੜ ਹੈ ਕਿ ਮਾੜਾ ਜਿਹਾ ਕੋਈ ਬਹਾਨਾ ਬਣ ਜਾਏ, ਕਿਸੇ ਬੜਬੋਲੇ ਮੂੰਹ ਫੱਟ ਇਨਸਾਨ ਦੇ ਮੂੰਹ ਤੇ ਕਿਸੇ ਇੱਕ ਵੱਲੋਂ ਥੱਪੜ ਮਾਰ ਦਿੱਤਾ ਜਾਵੇ ਤੇ ਖਾਲਸਾ ਜੀ ਟਾਇਰ ਤਿਆਰ ਨੇ ਸਾਡੇ ਗਲਾਂ ਵਿੱਚ ਮੁੜ ਕੇ ਪੈਣ ਨੂੰ, ਤੇ ਕਤਲੇਆਮ ਹੋਣ ਵਾਸਤੇ ਸਾਰੀ ਦੀ ਸਾਰੀ ਤਿਆਰੀ ਉਸੇ ਤਰ੍ਹਾਂ ਹੀ ਹੈ। ਇਹ ਗੱਲ ਐਵੇਂ ਨਾਨ ਸੀਰੀਅਸ ਨਹੀਂ, ਇਹ ਗੱਲ ਐਵੇਂ ਹਵਾ 'ਚ ਨਹੀਂ। ਅੱਜ ਵੀ ਜਿਵੇਂ ਉਹ ਪੁਰਾਣੀਆਂ ਬਜ਼ੁਰਗ ਮਾਈਆਂ ਅੱਗ ਬਾਲਦੀਆਂ ਸਨ ਚੁੱਲ੍ਹੇ ਵਿੱਚ, ਕਈ ਵਾਰ ਉੱਤੇ ਸਵਾਹ ਹੋਣੀ, ਉਹਦੇ ਥੱਲੇ ਅੱਗ ਹੈ, ਉਹ ਸਵਾਹ ਦੇ ਵਿੱਚ ਉਂਗਲ ਪਾ ਕੇ ਹੱਥ ਪਾ ਲਓ, ਥੱਲੇ ਅੱਗ ਹੈ। ਅੱਜ ਵੀ ਉੱਤੇ ਉੱਤੇ ਕਿਹਾ ਜਾਂਦਾ ਹੈ, ਨਹੀਂ ਜੀ ਬੜੀ ਸ਼ਾਂਤੀ, ਬੜਾ ਸਦਭਾਵ, ਨਹੀਂ ਜੀ ਭਾਈਚਾਰਾ, ਨਹੀਂ ਜੀ ਰਲ ਮਿਲ ਕੇ ਰਹਿਣਾ। ਪਰ ਚੇਤਾ ਰੱਖੋ ਖਾਲਸਾ ਜੀ, ਭਾਵੇਂ ਸਿੱਖ ਬੈਠਾ ਹੋਵੇ ਦਿੱਲੀ ਵਿੱਚ, ਭਾਵੇਂ ਸਿੱਖ ਬੈਠਾ ਹਰਿਆਣੇ ਵਿੱਚ, ਭਾਵੇਂ ਸਿੱਖ ਬੈਠਾ ਕਲਕੱਤੇ ਵਿੱਚ, ਯੂਪੀ ਵਿੱਚ, ਮਹਾਰਾਸ਼ਟਰ ਦੇ ਵਿੱਚ, ਜਿੱਥੇ ਮਰਜ਼ੀ ਸਿੱਖ ਬੈਠਾ ਹੋਵੇ, ਅੱਜ ਵੀ ਉਹ ਕਤਲੇਆਮ ਕਰਨ ਵਾਲੇ ਲੋਕ ਜਿਉਂਦੇ ਨੇ। ਅੱਜ ਵੀ ਉਹਨਾਂ ਲੋਕਾਂ ਦੇ ਅੰਦਰ ਉਹ ਜ਼ਹਿਰ ਮੌਜੂਦ ਹੈ ਕਿ ਜਿਨ੍ਹਾਂ ਲੋਕਾਂ ਨੇ 84 ਵਿੱਚ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾਏ, ਸਿੱਖਾਂ ਦੇ ਘਰ ਲੁੱਟੇ, ਸਿੱਖਾਂ ਦੇ ਘਰਾਂ ਨੂੰ ਅੱਗਾਂ ਲਾਈਆਂ, ਗੁਰਦੁਆਰੇ ਸਾੜੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਅੱਜ ਵੀ ਉਹਨਾਂ ਨੂੰ ਕੇਵਲ ਇੱਕ ਬਹਾਨਾ ਚਾਹੀਦਾ ਹੈ ਤੇ ਉਹ ਬਹਾਨਾ ਉਹ ਏਅਰਪੋਰਟ ਤੇ ਵੱਜਾ ਥੱਪੜ ਵੀ ਬਣ ਸਕਦਾ ਜੇ, ਉਹ ਬਹਾਨਾ ਕਿਤੇ ਕਿਸੇ ਇੱਕ ਇਨਸਾਨ ਵੱਲੋਂ ਕੀਤੀ ਹੋਈ ਇੱਕ ਕਾਰਵਾਈ ਵੀ ਬਣ ਸਕਦੀ ਜੇ।
ਇਸ ਲਈ ਇਹ ਬੇਨਤੀਆਂ ਬਾਰ-ਬਾਰ ਕਰੀਦੀਆਂ ਕਿ ਐਵੇਂ ਮਗਰੋਂ ਰੋਈ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੱਥੇ ਕਿਤੇ ਵੀ ਗੁਰੂ ਕਾ ਸਿੱਖ ਵਸਦਾ ਹੈ ਭਾਈ, ਆਪਣੀ ਹਿਫਾਜ਼ਤ ਲਈ, ਆਪਣੇ ਆਪ ਦੀ ਹਿਫਾਜ਼ਤ ਲਈ, ਆਪਣੇ ਪਰਿਵਾਰ ਲਈ ਤੇ ਗੁਰੂ ਘਰ ਗੁਰਦੁਆਰਿਆਂ ਦੀ ਹਿਫਾਜ਼ਤ ਲਈ ਭਾਈ ਆਪੋ ਆਪਣੇ ਬੰਦੋਬਸਤ ਜਿਹੜੇ ਨੇ ਉਹ ਹਰ ਗੁਰੂ ਕਾ ਸਿੱਖ ਕਰਕੇ ਰੱਖੇ। ਸ਼ਸਤਰ ਵਿੱਦਿਆ ਵਿੱਚ ਆਪਣੇ ਬੱਚਿਆਂ ਨੂੰ ਨਿਪੁੰਨ ਕਰੀਏ ਤੇ ਇਹੋ ਜਿਹੀਆਂ ਜੁਗਤਾਂ, ਇਹੋ ਜਿਹੇ ਢੰਗ ਤਰੀਕੇ ਲਗਾਤਾਰ ਅਪਣਾਈਏ ਕਿ ਜੇ ਕਿਤੇ ਕੋਈ ਦੁਸ਼ਟ, ਕੋਈ ਨੀਵੀਂ ਬਿਰਤੀ, ਕੋਈ ਕਤਲੇਆਮ ਦੀ ਭਾਵਨਾ ਮਨ ਦੇ ਵਿੱਚ ਲੈ ਕੇ ਰੱਖਣ ਵਾਲਾ ਕਿਸੇ ਪ੍ਰਕਾਰ ਦੀ ਕੋਈ ਐਸੀ ਸ਼ਰਾਰਤ ਕਰਨ ਦਾ, ਕੋਈ ਪਾਪ ਕਰਨ ਦਾ ਯਤਨ ਕਰੇ ਤੇ ਖਾਲਸਾ ਜੀ ਉਹਦੇ ਤਰਲੇ ਨਾ ਲੈਂਦੇ ਫਿਰਦੇ ਹੋਈਏ, ਆਪਣੇ ਆਪ ਦੀ ਰੱਖਿਆ ਕਰਨ ਦੇ ਲਾਇਕ ਆਪਾਂ ਉੱਤੇ ਹੋਈਏ। ਇਹ ਮੇਰੀ ਬੇਨਤੀ ਭਾਰਤ ਦੇ ਅੱਡ-ਅੱਡ ਕੋਨਿਆਂ ਦੇ ਵਿੱਚ ਵਸਦੇ ਸਿੱਖਾਂ ਨੂੰ, ਕਿਉਂਕਿ ਇਹ ਪਿਛਲੇ ਦਿਨਾਂ ਦੀਆਂ ਘਟਨਾਵਾਂ, ਹਿਮਾਚਲ ਦੇ ਵਿੱਚ ਕੋਈ ਘੁੰਮਣ ਗਿਆ, ਉੱਤੇ ਉਹਦੇ ਨਾਲ ਬਦਸਲੂਕੀ ਹੋਈ, ਕੁੱਟਿਆ ਮਾਰਿਆ ਗਿਆ, ਇੱਥੋਂ ਤੱਕ ਮਾਰਨ ਦਾ ਯਤਨ। ਹਰਿਆਣੇ ਦੇ ਵਿੱਚ ਇੱਕ ਵੀਰ ਨੂੰ ਬਿਨਾਂ ਵਜ੍ਹਾ ਮਾਰਨ ਦਾ ਯਤਨ, ਧਮਕੀਆਂ ਦੇਣੀਆਂ, 84 ਦੁਹਰਾਉਣ ਦੀਆਂ ਗੱਲਾਂ ਕਰਨੀਆਂ। ਇਹ ਇੰਡੀਕੇਟਰ ਨੇ, ਇਹ ਇਸ਼ਾਰੇ ਨੇ ਖਾਲਸਾ ਜੀ ਕਿ ਇਸ ਮੁਲਕ ਦੇ ਵਿੱਚ ਅੱਜ ਵੀ ਤੁਹਾਡੀ ਕਤਲੇਆਮ ਦਾ ਸਾਮਾਨ ਤਿਆਰ ਬੈਠਾ ਹੈ ਤੇ ਕਤਲੇਆਮ ਸ਼ੁਰੂ ਕਰਨ ਵਾਸਤੇ ਕੇਵਲ ਇੱਕ ਬਹਾਨਾ ਚਾਹੀਦਾ ਜੇ। ਇੱਕ ਬਹਾਨਾ ਜਿੱਦਣ ਉਹਨਾਂ ਦਾ ਜੀ ਕਰੇਗਾ ਬਣਾ ਲੈਣਗੇ, ਉਹ ਮੁੜ ਕੇ ਫੇਰ ਕਤਲੇਆਮ ਉਸੇ ਤਰ੍ਹਾਂ ਦੇ ਨਾਲ ਹੋਵੇਗਾ। ਇਸ ਗੱਲ ਨੂੰ ਹਵਾ ਵਿੱਚ ਨਹੀਂ ਲੈਣਾ ਚਾਹੀਦਾ। ਇੱਕ ਤਾਂ ਇਹ ਜ਼ਰੂਰੀ ਬੇਨਤੀ, ਕਿਉਂਕਿ ਸਾਰੀ ਸੰਗਤ ਸੁਣਦੀ ਹੁੰਦੀ ਹੈ, ਤਾਂ ਕਰਕੇ ਬਾਬਾ ਜੀ ਦੇ ਦਰ ਤੋਂ ਇਹ ਬੇਨਤੀ, ਕਿਉਂਕਿ ਜਿਸ ਮਹਾਂਪੁਰਖ ਦੇ ਦਰ ਤੇ ਬੈਠੇ ਹਾਂ, ਜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਹਾਂ, ਤੇ ਧੰਨ ਬਾਬਾ ਦੀਪ ਸਿੰਘ ਜੀ ਨੂੰ ਮੰਨਣ ਵਾਲਾ ਐਸਾ ਕੋਈ ਹੋ ਹੀ ਨਹੀਂ ਸਕਦਾ ਜਿਹੜਾ ਸ਼ਸਤਰਧਾਰੀ ਨਾ ਹੋਵੇ ਤੇ ਜਿਹੜਾ ਸ਼ਸਤਰਾਂ ਦਾ ਅਭਿਆਸੀ ਨਾ ਹੋਵੇ। ਸ਼ਸਤਰਧਾਰੀ ਵੀ ਹੋਣਾ ਚਾਹੀਦਾ ਹੈ, ਸ਼ਸਤਰਾਂ ਦੇ ਅਭਿਆਸੀ ਵੀ ਹੋਣਾ ਚਾਹੀਦਾ ਹੈ, ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ, ਬਾਣੇ ਵਿੱਚ ਵੀ, ਬਾਣੀ ਵਿੱਚ ਵੀ। ਇੱਕ ਤਾਂ ਇਹ ਬਹੁਤ ਜ਼ਰੂਰੀ ਬੇਨਤੀ ਹੈ।